Waheguru ji ਕਾ ਖਾਲਸਾ, waheguru ਜੀ ਕੀ ਫਤਿਹ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਅਸੀਂ guru tegh bahadar ਸਾਹਿਬ ਜੀ ਦੇ ਕੁਝ ਸ਼ਲੋਕਾਂ ਤੇ ਗੱਲਬਾਤ ਕਰਾਂਗੇ।
ਹਾਂਜੀ।
ਸਾਡੇ ਕੋਲ guru granth sahib ਵਿੱਚ ਦਰਜ ਸ਼ਲੋਕ 13 ਤੋਂ 18 ਨੇ ਤੇ ਅਸੀਂ ਇਹਨਾਂ ਨੂੰ ਖੋਜ ਸ਼ਬਦ ਮਹਿਲੇ ਪ੍ਰੋਜੈਕਟ ਦੇ ਹਵਾਲੇ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ।
ਹੂੰ ਹੂੰ ਬਿਲਕੁਲ।
ਮਕਸਦ ਇਹ ਹੈ ਕਿ ਗੁਰਮੁਖ ਦੇ ਅਸਲ ਗੁਣ ਕੀ ਹੁੰਦੇ ਨੇ, ਇਹਨਾਂ ਸ਼ਲੋਕਾਂ ਰਾਹੀਂ ਜਾਣੀਏ।
ਹੂੰ ਹੂੰ ਹਾਂਜੀ, ਜ਼ਰੂਰ। ਇਹ ਸ਼ਲੋਕ ਨਾ ਸਿਰਫ ਕੋਈ ਸਿਧਾਂਤਕ ਗੱਲਾਂ ਨਹੀਂ, ਇਹ ਤਾਂ ਜੀਵਨ ਜਾਂਚ ਦੇ ਮਤਲਬ ਅਮਲੀ ਪਹਿਲੂ ਨੇ।
ਹਾਂਜੀ।
ਸੰਤੁਲਨ ਕਿਵੇਂ ਬਣਾਉਣਾ, ਨਿਰਲੇਪ ਕਿਵੇਂ ਰਹਿਣਾ।
ਹਾਂ, ਤੇ ਆਤਮਿਕ ਗਿਆਨ।
ਹਾਂ, ਆਤਮਿਕ ਗਿਆਨ ਦੀ ਡੂੰਘੀ ਸਮਝ, ਇਹ ਸਭ ਇਹਨਾਂ 'ਚ ਮਿਲਦਾ ਹੈ। ਇੱਕ ਤਰ੍ਹਾਂ ਨਾਲ ਅੰਦਰੂਨੀ ਆਜ਼ਾਦੀ ਦਾ ਰਾਹ ਦੱਸਦੇ ਨੇ।
ਸਹੀ ਗੱਲ ਹੈ। ਤਾਂ ਫਿਰ ਪਹਿਲਾ ਕਦਮ ਸ਼ਲੋਕ 13 ਵਿੱਚ ਆਉਂਦਾ ਹੈ।
ਜੀ।
ਸੁਖ ਦੁਖ ਜੇ ਪਰਸੈ ਨਹੀਂ, ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ।
ਹੂੰ ਹਾਂਜੀ। ਹੂੰ ਹੂੰ ਹਾਂ।
ਜਿਹੜਾ ਮਨੁੱਖ ਸੁੱਖ, ਦੁੱਖ, ਲੋਭ, ਮੋਹ, ਹੰਕਾਰ ਇਹਨਾਂ ਚੀਜ਼ਾਂ ਤੋਂ ਮਤਲਬ ਪ੍ਰਭਾਵਿਤ ਨਹੀਂ ਹੁੰਦਾ।
ਹੂੰ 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 ਹਾਂਜੀ, ਪਰਸੇ ਨਹੀਂ।
ਹਾਂ, ਜੇ ਪਰਸੇ ਨਹੀਂ, ਉਸ ਨੂੰ ਤਾਂ ਰੱਬ ਦਾ ਰੂਪ, ਮੂਰਤ ਭਗਵਾਨ ਕਿਹਾ ਗਿਆ ਹੈ।
ਹੂੰ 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 ਹੂੰ
ਇਹ ਤਾਂ ਵਾਹ ਬਹੁਤ ਹੀ ਉੱਚੀ ਅਵਸਥਾ ਲੱਗਦੀ ਹੈ।
ਹੈ ਹੀ। ਅਸਲ ਵਿੱਚ ਦੇਖੋ, ਇਹ ਭਾਵਨਾਤਮਕ ਸਥਿਰਤਾ ਦੀ ਸਿਖਰ ਹੈ।
ਹਾਂਜੀ।
ਜਦੋਂ ਬੰਦਾ ਦੁਨਿਆਵੀ ਉਤਰਾਅ ਚੜ੍ਹਾਅ ਯਾਨੀ ਦ્વੈਤ।
ਦ્વੈਤ ਮਤਲਬ ਚੰਗਾ ਮਾੜਾ, ਆਪਣਾ ਪਰਾਇਆ।
ਹਾਂਜੀ, ਬਿਲਕੁਲ। ਸੁੱਖ ਦੁੱਖ, ਆਪਣਾ ਪਰਾਇਆ, ਇਸ ਭੇਦਭਾਵ ਤੋਂ ਉੱਪਰ ਉੱਠ ਜਾਂਦਾ ਹੈ, ਤਾਂ ਸਮਝੋ ਕਿ ਆਤਮਿਕ ਤਰੱਕੀ ਦੀ ਨਿਉ ਰੱਖੀ ਗਈ।
ਹੂੰ
ਅੰਦਰੋਂ ਅਡੋਲ ਹੋ ਜਾਂਦਾ ਬੰਦਾ।
ਹੂੰ ਇਹ ਭਾਵਨਾਤਮਕ ਸਥਿਰਤਾ ਵਾਲੀ ਗੱਲ ਤਾਂ ਸਮਝ ਆਂਦੀ ਹੈ, ਪਰ ਅਗਲਾ ਸ਼ਲੋਕ 14ਵਾਂ, ਉਹਦੇ ਵਿੱਚ ਗੱਲ ਹੋਰ ਵੀ ਕਿਵੇਂ ਕਹਾਂ ਸੂਖਮ ਜਿਹੀ ਲੱਗਦੀ ਹੈ।
ਹਾਂਜੀ। ਹਾਂ। ਹਾਂ, ਉੱਥੇ ਲਿਖਿਆ ਨਾ, ਕਿਸੇ ਦੀ ਉਸਤਤ ਕਰਨੀ ਨਾ ਨਿੰਦਿਆ, ਤੇ ਹੋਰ ਤੇ ਹੋਰ ਸੋਨੇ, ਕੰਚਨ ਤੇ ਲੋਹੇ ਨੂੰ ਵੀ ਇੱਕੋ ਜਿਹਾ ਸਮਝਣਾ।
ਹਾਂਜੀ, ਉਸਤਤ ਨਿੰਦਿਆ ਨਾਹੀ ਜਿਹੀ, ਕੰਚਨ ਲੋਹ ਸਮਾਨ, ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ।
ਹਾਂਜੀ। ਹੂੰ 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 ਅਜਿਹੇ ਮਨੁੱਖ ਨੂੰ ਫਿਰ ਮੁਕਤ ਕਿਹਾ।
ਮੁਕਤ ਤਾਹੇ ਤੈ ਜਾਨ।
ਹਾਂ।
ਇਸ ਦਾ ਕੀ ਮਤਲਬ ਹੋਇਆ ਫਿਰ?
ਦੇਖੋ ਜੀ, ਇਸ ਦਾ ਭਾਵ ਹੈ ਕਿ ਅਸਲੀ ਆਜ਼ਾਦੀ ਉਹ ਸਿਰਫ ਭਾਵਨਾਵਾਂ ਤੇ ਕਾਬੂ ਪਾਉਣਾ ਹੀ ਨਹੀਂ ਹੈ, ਸਗੋਂ ਸਮਾਜ ਕੀ ਕਹਿੰਦਾ ਹੈ, ਲੋਕ ਵਾਹ-ਵਾਹ ਕਰਦੇ ਨੇ ਜਾਂ ਬੁਰਾਈ, ਇਸ ਤੋਂ ਵੀ ਉੱਪਰ ਉੱਠਣਾ ਹੈ।
ਅੱਛਾ। ਹਾਂਜੀ। ਹੂੰ
ਤੇ ਜਿਹੜੀਆਂ ਪਦਾਰਥਕ ਚੀਜ਼ਾਂ ਨੇ ਉਹਨਾਂ ਦੀ ਕੀਮਤ ਤੋਂ ਵੀ ਉੱਪਰ ਉੱਠਣਾ ਹੈ।
ਹੂੰ
ਜਦੋਂ ਕਿਸੇ ਲਈ ਲੋਕਾਂ ਦੀ ਤਾਰੀਫ ਜਾਂ ਬੁਰਾਈ ਤੇ ਸੋਨੇ ਜਾਂ ਲੋਹੇ ਦੀ ਕੀਮਤ ਇੱਕ ਬਰਾਬਰ ਹੋ ਗਈ, ਕੋਈ ਫਰਕ ਨਾ ਪਿਆ, ਤਾਂ ਸਮਝੋ ਉਹ ਅੰਦਰੋਂ ਆਜ਼ਾਦ ਹੋ ਗਿਆ।
ਹੂੰ
ਅਸਲ ਮੁਕਤੀ ਇਸ ਅੰਦਰੂਨੀ ਨਿਰਲਿਪਤਾ ਵਿੱਚ ਹੈ, ਬਾਹਰ ਨਹੀਂ।
ਇਹ ਤਾਂ ਸੱਚੀ ਪੂਰਾ ਨਜ਼ਰੀਆ ਹੀ ਬਦਲ ਦਿੰਦੀ ਹੈ।
ਹਾਂ, ਤੇ ਫਿਰ ਸ਼ਲੋਕ 15, ਉਹ ਤਾਂ ਇਸ ਤੋਂ ਵੀ ਅੱਗੇ ਜਾਂਦਾ ਲੱਗਦਾ ਹੈ। ਖੁਸ਼ੀ, ਹਰਖ ਤੇ ਗਮੀ ਵਿੱਚ ਇੱਕੋ ਜਿਹਾ ਹੀ ਰਹਿਣਾ।
ਹਰਖ ਸੋਗ ਜਾ ਕੇ ਨਹੀਂ, ਬੈਰੀ ਮੀਤ ਸਮਾਨ, ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ।
ਹਾਂ। ਹੂੰ ਹੂੰ ਤੇ ਕਮਾਲ ਦੀ ਗੱਲ, ਦੁਸ਼ਮਣ ਬੈਰੀ ਤੇ ਮਿੱਤਰ ਮੀਤ ਨੂੰ ਹੀ ਬਰਾਬਰ ਸਮਝਣਾ।
ਹੂੰ ਪਰ ਇਹ ਕਿਵੇਂ ਸੰਭਵ ਹੈ, ਮਤਲਬ ਦੁਸ਼ਮਣ ਤੇ ਮਿੱਤਰ ਇੱਕੋ ਜਿਹੇ?
ਫਿਰ ਮੁਕਤੀ ਦਾ ਜ਼ਿਕਰ ਹੈ। ਇਹ ਬਹੁਤ ਉੱਚਾ ਆਦਰਸ਼ ਹੈ ਤੇ ਸ਼ਾਇਦ ਸਭ ਤੋਂ ਔਖਾ ਵੀ ਲੱਗੇ, ਪਰ ਦੇਖੋ, ਇਸ ਦਾ ਮਤਲਬ ਇਹ ਨਹੀਂ ਕਿ ਦੁਸ਼ਮਣੀ ਭੁੱਲ ਜਾਓ ਜਾਂ ਦੋਸਤੀ ਨਾ ਨਿਭਾਓ।
ਅੱਛਾ।
ਇਸ ਦਾ ਅਸਲ ਅਰਥ ਹੈ ਆਪਣੇ ਮਨ ਵਿੱਚ, ਆਪਣੇ ਅੰਦਰ ਕਿਸੇ ਲਈ ਪੱਖਪਾਤ, ਕਿਸੇ ਲਈ ਨਫ਼ਰਤ, ਕਿਸੇ ਲਈ ਖਾਸ ਮੋਹ ਨਾ ਰੱਖਣਾ।
ਹੂੰ ਹਾਂ।
ਅੰਦਰ ਦੀ ਗੱਲ ਹੈ, ਅੰਦਰ ਦੀ ਅਵਸਥਾ। ਹਰ ਕਿਸੇ ਨੂੰ ਉਸ ਪਰਮਾਤਮਾ ਦਾ ਬਣਾਇਆ ਹੋਇਆ ਜੀਵ ਸਮਝਣਾ, ਭਾਵੇਂ ਉਹਦਾ ਸੁਭਾਅ ਜਾਂ ਕੰਮ ਕਿਹੋ ਜਿਹਾ ਵੀ ਹੋਵੇ। ਇਹ ਹੈ ਸਮਦ੍ਰਿਸ਼ਟੀ ਦੀ ਡੂੰਘਾਈ, ਜਿੱਥੇ ਆਪਣੀ ਨਿੱਜੀ ਪਸੰਦ ਨਾਪਸੰਦ ਮਿਟ ਜਾਂਦੀ ਹੈ।
ਇਹ ਮਨ ਦੀ ਅਵਸਥਾ ਹੈ।
ਫਿਰ ਆਂਦਾ ਹੈ slok 16, ਜਿਸ ਵਿੱਚ ਹੈ ਕਿ ਨਾ ਕਿਸੇ ਨੂੰ ਡਰਾਣਾ, ਭੈ ਕਾਹੂ ਕੋ ਦੇਤ ਨਾ, ਤੇ ਨਾ ਹੀ ਕਿਸੇ ਤੋਂ ਡਰਨਾ, ਨਹਿ ਭੈ ਮਾਨਤ ਆਨ ਤੈ।
ਹੂੰ ਹਾਂਜੀ।
ਅਜਿਹੇ ਮਨੁੱਖ ਨੂੰ ਹੀ ਅਸਲ ਗਿਆਨੀ ਕਿਹਾ ਗਿਆ, ਗਿਆਨੀ ਤਾਹਿ ਬਖਾਨ।
ਬਿਲਕੁਲ। ਗਿਆਨ ਦਾ ਮਤਲਬ ਸਿਰਫ ਕਿਤਾਬਾਂ ਪੜ੍ਹਨਾ ਜਾਂ ਜਾਣਕਾਰੀ ਇਕੱਠੀ ਕਰਨਾ ਨਹੀਂ ਹੈ।
ਹਾਂਜੀ।
ਅਸਲ ਗਿਆਨ ਤਾਂ ਅੰਦਰ ਨਿਡਰਤਾ ਪੈਦਾ ਕਰਦਾ ਹੈ।
ਹੂੰ ਹੂੰ
ਜਦੋਂ ਇਹ ਸਮਝ ਆ ਜਾਂਦੀ ਹੈ ਕਿ ਸਭ ਕੁਝ ਉਸ ਪਰਮਾਤਮਾ ਦੇ ਹੁਕਮ 'ਚ ਹੈ ਤੇ ਦੁਨੀਆ ਦੀ ਹਰ ਸ਼ੈ ਨੇ ਇੱਕ ਦਿਨ ਚਲੇ ਜਾਣਾ ਹੈ, ਨਾਸ਼ਵਾਨ ਹੈ, ਹਾਂ, ਫਿਰ ਡਰ ਮੁੱਕ ਜਾਂਦਾ ਹੈ।
ਹੂੰ ਹੂੰ ਹਾਂ, ਫਿਰ ਡਰ ਕਾਹਦਾ? ਹੂੰ ਹੂੰ ਹੂੰ
ਤੇ ਜਿਹਦੇ ਆਪਣੇ ਮਨ 'ਚ ਡਰ ਨਹੀਂ, ਉਹ ਭਲਾ ਦੂਜਿਆਂ ਨੂੰ ਕਿਉਂ ਡਰਾਏਗਾ?
ਹੂੰ ਹੂੰ ਹੂੰ
ਉਸ ਨੂੰ ਲੋੜ ਨਹੀਂ ਪੈਂਦੀ। ਇਹੀ ਨਿਡਰਤਾ ਫਿਰ ਸੱਚ ਤੇ ਖੜੇ ਹੋਣ ਦੀ ਤਾਕਤ ਵੀ ਦਿੰਦੀ ਹੈ।
ਬਹੁਤ ਵਧੀਆ ਗੱਲ ਹੈ। ਇਸ ਤੋਂ ਅੱਗੇ slok 17 ਵਿੱਚ ਦੱਸਿਆ ਕਿ ਜਿਸ ਨੇ ਸਾਰੀਆਂ ਬੁਰੀਆਂ ਆਦਤਾਂ, ਵਿਸ਼ੇ ਵਿਕਾਰ, ਉਹ ਛੱਡ ਦਿੱਤੀਆਂ, ਵਿਖਿਆ ਸਗਲੀ ਤਜੀ, ਤੇ ਵੈਰਾਗ ਦਾ ਰਾਹ ਫੜ ਲਿਆ, ਲਿਓ ਪੇਖ ਬੈਰਾਗ, ਉਹ ਬੰਦਾ ਬਹੁਤ ਭਾਗਾਂ ਵਾਲਾ ਹੈ।
ਹਾਂਜੀ, ਬਿਲਕੁਲ। ਹੂੰ
ਤੇ ਤਿਹ ਨਰ ਮਾਥੇ ਭਾਗ।
ਹਾਂਜੀ, ਪਰ ਇੱਥੇ ਬੈਰਾਗ ਦਾ ਮਤਲਬ ਸਮਝਣਾ ਜ਼ਰੂਰੀ ਹੈ।
ਹੂੰ
ਇਹ ਘਰ-ਬਾਰ ਛੱਡ ਕੇ ਜੰਗਲਾਂ 'ਚ ਜਾਣਾ ਨਹੀਂ ਹੈ।
ਅੱਛਾ।
ਇਸ ਦਾ ਮਤਲਬ ਹੈ ਦੁਨੀਆ ਵਿੱਚ ਰਹਿੰਦਿਆਂ ਹੋਇਆਂ ਵੀ ਮਾਇਆ ਦੇ ਮੋਹ ਤੋਂ, ਪਕੜ ਤੋਂ ਨਿਰਲੇਪ ਰਹਿਣਾ ਹੈ, ਮਨ ਕਰਕੇ ਤਿਆਗੀ ਹੋਣਾ।
ਹੂੰ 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 ਯਾਨੀ ਮਾਨਸਿਕ ਤਿਆਗ।
ਹਾਂਜੀ, ਮਾਨਸਿਕ ਤਿਆਗ।
ਹਾਂ।
ਤੇ ਜਿਸ ਨੇ ਕਮਾ ਲਿਆ, ਗੁਰੂ ਸਾਹਿਬ ਕਹਿੰਦੇ ਨੇ ਉਹਦੇ ਮੱਥੇ ਤੇ ਭਾਗ ਨੇ।
ਹੂੰ ਹੂੰ ਹੂੰ
ਉਹ ਕਿਸਮਤ ਅਸਲ ਵਿੱਚ ਆਤਮਿਕ ਅਮੀਰੀ ਹੈ, ਜਿਹੜੇ ਦੁਨਿਆਵੀ ਧਨ ਦੌਲਤ ਤੋਂ ਕਿਤੇ ਕਿਤੇ ਉੱਚੀ ਹੈ।
ਹੂੰ ਹਾਂਜੀ।
ਤੇ ਅਖੀਰ ਵਿੱਚ ਆਖਰੀ slok 18ਵਾਂ, ਜਿਹੜਾ ਸਿਖਰ ਤੇ ਲੈ ਜਾਂਦਾ ਹੈ, ਜਿਸ ਨੇ ਮਾਇਆ ਤੇ ਮਮਤਾ ਦੋਨੇ ਛੱਡ ਦਿੱਤੀਆਂ।
ਹੂੰ ਹੂੰ ਜਿਹ ਮਾਇਆ ਮਮਤਾ ਤਜੀ।
ਹਾਂਜੀ, ਤੇ ਸਭ ਤੋਂ ਨਿਰਲੇਪ ਉਦਾਸ ਹੋ ਗਿਆ।
ਹਾਂ ਹਾਂ।
ਸਭ ਤੇ ਪਇਓ ਉਦਾਸ, ਉਸ ਦੇ ਹਿਰਦੇ ਵਿੱਚ ਖੁਦ ਪਰਮਾਤਮਾ ਆ ਵਸਦਾ ਹੈ ਤੇ ਘਟ ਬ੍ਰਹਮ ਨਿਵਾਸ।
ਹੂੰ ਵਾਹ।
ਤਾਂ ਫਿਰ ਜੇ ਆਪਾਂ ਸਾਰੀ ਗੱਲ ਨੂੰ ਜੋੜ ਕੇ ਦੇਖੀਏ, ਇਹਨਾਂ ਸ਼ਲੋਕਾਂ ਵਿੱਚ ਗੁਰਮੁਖ ਦੇ ਜੀਵਨ ਦਾ, ਉਸ ਦੀ ਇੱਕ ਅਵਸਥਾ ਦਾ ਪੂਰਾ ਨਕਸ਼ਾ ਹੈ।
ਹਾਂਜੀ। ਹੂੰ ਹੂੰ ਹਾਂਜੀ।
ਭਾਵਨਾਵਾਂ ਤੇ ਕਾਬੂ, ਉਸਤਤ ਨਿੰਦਾ, ਪਦਾਰਥਾਂ ਦੇ ਮੋਹ ਤੋਂ ਪਾਰ ਲੰਘਣਾ, ਸਾਰਿਆਂ ਨੂੰ ਇੱਕੋ ਜਿਹਾ ਦੇਖਣਾ, ਸਮਦ੍ਰਿਸ਼ਟੀ, ਪੂਰੀ ਤਰ੍ਹਾਂ ਨਿਡਰ ਹੋਣਾ, ਵਿਕਾਰਾਂ ਤੋਂ ਮੁਕਤ ਹੋਣਾ ਤੇ ਅਖੀਰ ਵਿੱਚ ਰੱਬ ਨਾਲ ਜੁੜ ਜਾਣਾ।
ਹੂੰ ਹੂੰ ਸੰਤੁਲਨ, ਨਿਰਲੇਪਤਾ, ਹਾਂ, ਸਮਾਨਤਾ, ਹੂੰ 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 ਹਾਂਜੀ, ਬਿਲਕੁਲ। ਇਹ ਇੱਕ ਪੂਰੀ ਆਤਮਿਕ ਯਾਤਰਾ ਦਾ ਵਰਣਨ ਹੈ।
ਸਹੀ ਗੱਲ ਹੈ।
ਤੇ ਦੇਖੋ, ਇਹ ਸਾਨੂੰ ਇੱਕ ਬਹੁਤ ਅਹਿਮ ਸਵਾਲ ਵੱਲ ਵੀ ਲੈ ਕੇ ਜਾਂਦਾ ਹੈ ਕਿ ਜੇ ਅਸੀਂ ਆਪਣੀ ਰੋਜ਼ ਦੀ ਜ਼ਿੰਦਗੀ ਵਿੱਚ ਇਹਨਾਂ ਉੱਠੇ ਆਦਰਸ਼ਾਂ ਚੋਂ ਭਾਵੇਂ ਕਿਸੇ ਇੱਕ ਗੁਣ ਨੂੰ ਵੀ ਥੋੜਾ-ਥੋੜਾ ਕਰਕੇ ਅਪਣਾਉਣ ਦੀ ਕੋਸ਼ਿਸ਼ ਕਰੀਏ, ਤਾਂ ਸੋਚਣ ਵਾਲੀ ਗੱਲ ਹੈ ਕਿ ਸਾਡੇ ਆਪਣੇ ਜੀਵਨ ਤੇ, ਸਾਡੇ ਆਪਸੀ ਰਿਸ਼ਤਿਆਂ ਤੇ, ਸਾਡੇ ਮਨ ਦੀ ਸ਼ਾਂਤੀ ਤੇ ਇਸ ਦਾ ਕਿੰਨਾ ਡੂੰਘਾ ਤੇ ਚੰਗਾ ਅਸਰ ਪੈ ਸਕਦਾ ਹੈ।
ਹਾਂਜੀ।
ਇਸ ਬਾਰੇ ਸੋਚ ਵਿਚਾਰ ਜ਼ਰੂਰ ਕਰਨਾ ਚਾਹੀਦਾ ਹੈ।
ਬਿਲਕੁਲ ਬਿਲਕੁਲ। ਇਸੇ ਵਿਚਾਰ ਨਾਲ ਅੱਜ ਦੀ ਇਹ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ guru tegh bahadar ਸਾਹਿਬ ਜੀ ਦੇ ਅਗਲੇ ਸਲੋਕਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।